لو جی، ایدھر بالی ہوئی اے چاچے نے اگ انگیٹھی 'ਚ، تے ایدھر چل رہے نیں نال عین ਹੁੱਕੇ ਦੇ ਕਸ਼। ਕਿਵੇਂ ਆਉਂਦਾ ਚਾਚਾ ਨਜ਼ਾਰਾ?
ہور۔
ٹھنڈ 'ਚ ہیں؟
ہور۔
لاہ دیندا ساری ٹھنڈ، ہیں؟
ٹھنڈ لاہ دیندا جماں۔
نیڑے نہیں آؤندی، ہیں؟
نہ، نہ۔
اچھا، کریو ماڑی جیہی آواز جی ایہدی۔
آہ لو۔
ہیں؟ ماردا فراٹے، ہیں؟
ہور۔
تے لو جی، ایدھر ਚੱਲ ਰਹੀ ਆ ਅੱਗ ਨਾਲ ਤੇ ਸਿਆਲ ਦੇ ਦਿਨਾਂ ਦੇ ਵਿੱਚ, ਤੇ ਇੱਧਰ ਚੱਲ ਰਿਹਾ ਨਾਲ ਹੁੱਕਾ। ਤੇ ਇਹ ਨੇ ਆਪਣੇ ਗਵਾਂਢੀ। ਤੇ ਆਹ ਵੇਖੋ, ਚਾਚਾ ਈ ਲੱਗਦਾ ਏ। ਤੇ ਚੱਲੀ ਜਾਂਦਾ ਇੱਧਰ ਹੁੱਕਾ ਤੇ ਚੱਲ ਰਹੇ ਨੇ ਸੂਟੇ। ਤੇ ਠੰਡ ਵੀ ਪੂਰੀ ਪੈਣ ਡਈ ਏ ਤੇ ਮੌਸਮ ਤੁਹਾਨੂੰ ਪਤਾ ਏ ਵੀ ਕੱਲ੍ਹ ਬੱਦਲ ਸੀ ਤੇ ਮੀਂਹ ਲੱਗ ਗਇਆ ਸੀ ਪੈਣ ਤੇ ਮੌਸਮ ਹੋ ਗਿਆ ਸੀ ਖਰਾਬ। ਤੇ ਅੱਜ ਤੇ ਮੌਸਮ ਉਹੀ ਗੱਲ ਏ ਵੀ ਸਾਫ਼ ਹੋ ਗਿਆ ਏ। ਤੇ ਇੱਧਰ ਚਾਚਾ ਖਿੱਚੀ ਜਾਂਦਾ, ਲਾਈ ਜਾਂਦਾ ਹੁੱਕੇ ਦੇ ਸੂਟੇ। ਤੇ ਚਾਚੇ ਹੋਰੀਂ ਪਿੱਛੋਂ ਨੇ ਹਾਂ, ਰਵਾੜੀ ਦੇ।
ਰਵਾੜੀ।
ਤੇ ਇਹ ਪ੍ਰਜਾਪਤ ਨੇ। ਤੇ ਤੁਹਾਨੂੰ ਪਤਾ ਏ ਹਰਿਆਣੇ ਦੇ ਵਿੱਚ ਹੁੱਕਾ ਚੱਲਦਾ ਏ ਤੇ ਉੱਥੇ ਪੀਂਦੇ ਨੇ, ਬਜ਼ੁਰਗ ਹੁੰਦੇ ਨੇ ਜਾਂ ਕੋਈ ਵੀ, ਉਹ ਪੀਂਦੇ ਨੇ ਸੱਥ 'ਚ ਬਹਿ ਕੇ ਜਾਂ ਕਈ ਕਈ ਜਣੇ ਇਕੱਠੇ ਹੋ ਕੇ ਨਾ।
ਇਕੱਠੇ ਹੋ ਕੇ।
ਹਾਂ, ਤੇ ਇਸ ਕਰਕੇ ਭਾਵੇਂ ਚਾਚੇ ਹੋਰੀਂ ਇੱਥੇ ਪੰਜਾਬ 'ਚ ਰਹਿੰਦੇ ਨੇ, ਆਪਣੇ ਗਵਾਂਢੀ ਹੋਈ ਨੇ, ਪਰ ਪੁਰਾਣੀ ਵਿਰਾਸਤ ਨਹੀਂ ਇਹਨਾਂ ਨੇ ਛੱਡੀ ਹੁੱਕੇ ਵਾਲੀ।
ਬੁੜ੍ਹਾ ਪੀਆ ਕਰਦਾ ਸੀ, ਬੁੜ੍ਹਾ ਪੀਆ ਕਰਦਾ।
ਬੁੜ੍ਹਾ ਪੀਂਦਾ ਸੀ। ਹਾਂ। ਤੇ ਚਾਚਾ ਆਂਹਦਾ ਵੀ ਸਾਡਾ ਬੁੜ੍ਹਾ ਪੀਂਦਾ ਸੀ, ਜਾਣੀ ਕਿ ਜਿਹੜਾ ਮਤਲਬ ਤੁਹਾਡਾ ਮਤਲਬ ਫਾਦਰ ਸੀ? ਹਾਂ, ਡੈਡੀ। ਹਾਂ, ਤੇ ਪਿੱਛੇ ਤੇ ਪੀਂਦੇ ਈ ਹੋਣੇ ਨੇ ਨਾ।
ਹਾਂ ਜੀ, ਹਾਂ।
ਤੇ ਚਾਚਾ, ਮਾੜੀ ਜਿਹੀ ਇਹਦੇ ਬਾਰੇ ਦੇ ਹਾਂ ਜਾਣਕਾਰੀ ਵੀ ਇਹਦਾ ਕੀ ਹਿਸਾਬ ਕਿਤਾਬ ਜਾਂਦਾ ਹੁਣ, ਸਾਨੂੰ ਤੇ ਇਹਦੇ ਬਾਰੇ ਭੇਤ ਜਿਹਾ ਨਹੀਂ ਕੋਈ।
ਨਹੀਂ, ਇਹ ਤਾਂ ਪਾਣੀ ਦੇ ਵਿੱਚ ਈ ਆਉਂਦਾ ਨਾ, ਇਹ ਤਾਂ ਅੱਜ ਕੱਲ੍ਹ ਪੰਜਾਬੀ ਪੀਣ ਲੱਗ ਗਏ।
ਅੱਛਾ, ਇਹਨੂੰ?
ਹੋਰ। ਉੱਥੇ ਹੁੱਕਾ ਚੱਲਦਾ ਏ ਹਰਿਆਣੇ 'ਚ, ਪੀਂਦੇ ਨੇ ਆਪ।
ਅੱਛਾ, ਹਰਿਆਣੇ 'ਚ?
ਹਾਂ, ਮੁੰਡੇ ਲੱਗ ਗਏ ਪੀਣ। ਹਾਂ। ਜਾ ਕੇ ਬੜਾ।
ਆ ਵੀ ਜਾਣੀ ਕਿ ਇਹਨੂੰ ਜ਼ਿਆਦਾ ਵੀ ਇਹ ਕਿਹੜਾ ਕੋਈ ਘਾਤਕ ਨਸ਼ਾ ਏ ਕਿ ਨਹੀਂ?
ਹਾਂ, ਨਾ, ਨਾ।
ਇਹ ਤਾਂ ਚਲੋ ਇੱਕ ਸ਼ੌਂਕੀਆ ਏ ਨਾ।
ਸ਼ੌਕ ਈ ਏ।
ਹਾਂ, ਤੇ ਇਹਦੇ ਥੱਲੇ ਪਾਣੀ ਹੁੰਦਾ ਏ?
ਪਾਣੀ ਹੁੰਦਾ, ਪਾਣੀ ਦੇ ਵਿੱਚ ਧੂੰਆਂ ਹੁੰਦਾ ਏ, ਨੁਕਸਾਨ ਨਹੀਂ ਕਰਦਾ ਏ।
ਅੱਛਾ, ਜਾਣੀ ਕਿ ਜਿਵੇਂ ਵੀ ਅੱਗੇ ਜਾ ਕੇ ਫੇਫੜਿਆਂ ਦੇ ਵਿੱਚ ਜਿਵੇਂ ਉਹ ਸਿਗਰਟਾਂ ਪੀਂਦੇ ਨੇ ਅੱਛਾ।
ਬੀੜੀ ਆ, ਉਹ ਨੁਕਸਾਨ ਏ। ਹਾਂ, ਇਹਦਾ ਫਾਇਦਾ ਬਹੁਤ ਏ।
ਅੱਛਾ, ਅੱਛਾ।
ਡਾਕਟਰ ਵੀ ਕਹਿੰਦਾ ਏ, ਹਾਂ, ਹੁੱਕਾ ਪੀਣਾ, ਹੁੱਕਾ ਪੀਓ, ਕੋਈ ਚੱਕਰ ਨਹੀਂ।
ਅੱਛਾ, ਹੁੱਕੇ ਤੋਂ ਨਹੀਂ ਮਤਲਬ ਮਨਾਹੀ ਕਰਦਾ ਡਾਕਟਰ। ਠੀਕ ਏ।
ਡਾਕਟਰ ਨਹੀਂ ਮਨਾਹੀ ਕਰਦਾ ਜੀ।
ਹਾਂ, ਤੇ ਲੈ ਚਾਚਾ ਇਹ ਗੱਲ ਕਹਿੰਦਾ ਵੀ ਜਿਵੇਂ ਸਿਗਰਟਾਂ ਬੀੜੀਆਂ ਕਈ ਪੀਂਦੇ ਨੇ ਵੀ ਉਹ ਕਹਿੰਦਾ ਵੀ ਹੁੱਕਾ ਜਾਣੀ ਕਿ ਇਹਦੇ ਰਾਹੀਂ ਵੀ ਧੂੰਆਂ ਫਿਲਟਰ ਹੋ ਕੇ ਆਉਂਦਾ ਹੈਂ?
ਹੈ। ਬਹੁਤ ਵਧੀਆ ਹੈ।
ਹਾਂ, ਤੇ ਇਹਦੇ 'ਚ ਇੱਥੇ ਅੱਛਾ ਅੱਗ ਪੈਂਦੀ ਐ?
ਅੱਗ ਪੈਂਦੀ ਐ, ਤਮਾਕੂ ਪੈਂਦਾ ਐ।
ਅੱਛਾ, ਇਹਦੇ 'ਚ ਤਮਾਕੂ ਪੈਂਦਾ ਉੱਤੇ।
ਹਾਂ, ਉੱਥੋਂ ਮੰਗਾਇਆ ਮੈਂ ਬਰਵਾਲੇ ਤੋਂ, ਵਧੀਆ ਤਮਾਕੂ ਦੇਸੀ।
ਅੱਛਾ, ਬਰਵਾਲੇ ਤੋਂ। ਲੈ ਚਾਚਾ ਆਂਹਦਾ ਐ ਵੀ ਤਮਾਕੂ ਵੀ ਬਰਵਾਲੇ ਤੋਂ ਮੰਗਾਇਆ ਹੈ, ਵੀ ਉੱਥੋਂ ਵਧੀਆ ਮਿਲਦਾ ਐ।
ਵਧੀਆ ਮਿਲਦਾ।
ਠੀਕ ਐ, ਠੀਕ ਐ।
ਹਰਿਆਣੇ 'ਚ ਵਧੀਆ ਮਿਲਦਾ।
ਤੇ ਜਿਵੇਂ ਚਾਚਾ ਹੁਣ ਮੰਨ ਲੈ ਵੀ ਇੰਨੀ ਠੰਡ ਪੈਣ ਡਈ ਏ, ਤੇ ਕਿਵੇਂ ਇਹਦੇ ਨਾਲ ਮਤਲਬ ਕੋਈ ਪੈਂਦਾ ਫਰਕ ਵੀ ਠੰਡ ਘਟ ਜਾਂਦੀ ਏ?
ਠੰਡ ਘਟਦੀ, ਸਰੀਰ ਸੈੱਟ ਰਹਿੰਦਾ, ਜਿਵੇਂ ਕੋਈ ਆਦਮੀ ਨਸ਼ਾ ਕਰਦਾ ਹੋਵੇ ਨਾ, ਹਾਂ। ਸਰੀਰ ਸੈੱਟ ਰਹਿੰਦਾ ਇਹਦੇ ਨਾਲ।
ਅੱਛਾ, ਵੀ ਐਂ ਕੰਡੇ ਤੇ ਰਹਿੰਦਾ ਸਰੀਰ।
ਕੰਡੇ ਤੇ ਰਹਿੰਦਾ, ਜਿਵੇਂ ਆਦਮੀ ਭੁੱਕੀ ਖਾ ਲੈ, ਚੱਕਦਾ ਨਾ।
ਕਿਵੇਂ?
ਸੈੱਟ ਰਹਿੰਦਾ, ਜਿਵੇਂ ਭੁੱਕੀ ਖਾ ਲੈਂਦਾ ਵੀ ਆਦਮੀ ਹਾਂ, ਮਾਲ।
ਵੀ ਜਿਵੇਂ ਮਾਲ ਖਾਣ ਵਾਲੇ। ਵੀ ਬਸ ਇਹਦਾ ਐਵੇਂ ਵੀ ਉਹ ਚਸਕਾ ਜਿਹਾ ਪੈ ਜਾਂਦਾ ਹੈ, ਵੀ ਜਿਵੇਂ ਇੱਕ ਮਤਲਬ ਬੰਦੇ ਨੂੰ ਕੱਸ ਜਿਹਾ ਜਾਂ, ਹੈਂ? ਠੀਕ ਐ, ਠੀਕ ਐ। ਬਾਕੀ ਤੁਹਾਡੇ ਹਰਿਆਣੇ ਵਾਲੇ ਸ਼ਾਨ ਵੀ ਸਮਝਦੇ ਨੇ ਨਾ ਵੀ ਹੁੱਕਾ ਪੀਣ ਨੂੰ।
ਹਾਂ, ਬੜਾ।
ਗੱਲ ਸਹੀ ਐ।
ਹਰਿਆਣੇ ਦਾ ਬਹੁਤ
ਤੇ ਇਹਦੇ ਵਿੱਚ ਚਾਚਾ ਜਿਵੇਂ ਹੁਣ ਮੰਨ ਲੈ ਵੀ ਇਹ ਆਪਣੇ ਵਾਲਾ ਤੇ ਸਿੰਪਲ ਹੈ ਨਾ।
ਹਾਂ।
ਤੇ ਕਈ ਬੰਦਿਆਂ ਨੇ ਜਿਵੇਂ ਐ ਸ਼ੌਂਕ ਦੇ ਨਾਲ ਬੜੇ ਮਹਿੰਗੇ ਮਹਿੰਗੇ ਵੀ ਰੱਖੇ ਨੇ ਨਾ।
20-20 ਹਜ਼ਾਰ ਦਾ ਹੈ ਹੁੱਕਾ।
ਅੱਛਾ, 20-20 ਹਜ਼ਾਰ ਦਾ।
ਐ ਬਹਿ ਜਾਂਦੇ ਨੇ ਨਾਲ ਹੀ ਲਾ ਕੇ, ਇਹਦਾ ਬਹੁਤ ਤਕੜੀ ਚੀਜ਼ ਹੈ।
ਅੱਛਾ, ਅੱਛਾ।
ਦੁਕਾਨਾਂ ਤੇ ਜਾ ਕੇ ਦੇਖੋ, ਹਰਿਆਣੇ ਰੋਹਤਕ।
ਆਹੋ, ਜਦੋਂ ਇੱਥੋਂ ਆਪਣੇ ਤੋਂ ਅੱਗੇ ਹਰਿਆਣਾ ਸ਼ੁਰੂ ਹੋ ਜਾਂਦਾ ਐ।
ਸ਼ੁਰੂ ਜੀ ਆ, ਅੱਜ ਕੱਲ੍ਹ ਦੀ ਪੀੜ੍ਹੀ ਪੀਣ ਲੱਗ ਗਈ ਇਹਨੂੰ।
ਹਾਂ, ਵੀ ਸੱਥਾਂ ਦੇ ਵਿੱਚ ਜਾ ਕੇ ਲਾ ਲੈ ਵੀ ਧਰ ਕੇ ਬੈਠੇ ਹੁੰਦੇ ਨੇ ਬਾਬੇ ਪੁਰਾਣੇ, ਹਨਾ?
ਬਾਬੇ ਪੁਰਾਣੇ ਕੀ, ਨਵੇਂ ਵੀ ਲੱਗ ਗਏ ਹੁਣ ਤਾਂ।
ਅੱਛਾ, ਨਵੇਂ ਵੀ ਲਾ ਤੇ ਪੁਰਾਣਿਆਂ ਨੇ।
ਹਾਂ।
ਗੱਲ ਸਹੀ ਏ। ਤੇ ਲੈ ਚਾਚਾ ਆਂਹਦਾ ਪੁਰਾਣੇ ਤੇ ਕੀ, ਨਵੇਂ ਵੀ ਲੱਗ ਗਏ ਨੇ ਪੀਣ।
ਬੋਲੇ।
ਤੇ ਇਹਨਾਂ ਦੀ ਵਿਰਾਸਤ ਹੈ ਪੁਰਾਣੀ, ਚਲੋ ਹੁੱਕਾ ਹਰਿਆਣੇ ਦੇ ਪੀਂਦੇ ਨੇ, ਵੀ ਜਾਟ ਲਾ ਲਓ ਜ਼ਿਆਦਾ ਜ਼ਿਆਦਾ ਪੀਂਦੇ ਨੇ ਨਾ।
ਵਿਆਹ ਸ਼ਾਦੀ ਤਾਂ ਦੇਣ ਲੱਗ ਗਏ ਹੁਣ ਹਰਿਆਣੇ 'ਚ।
ਅੱਛਾ, ਵੀ ਜਿਵੇਂ ਆਪਣੇ ਇੱਧਰ ਮਤਲਬ ਦਾਰੂ ਦੂਰੂ ਦਿੰਦੇ ਨੇ ਜਾਂ, ਹੈਂ?
ਹਾਂ।
ਜਾਂ ਹੁੱਕਾ ਹੀ ਧਰ ਦਿੰਦੇ ਨੇ ਵੀ।
ਹੁੱਕਾ ਲਾ ਦਿੰਦੇ ਲਾਈ ਚੱਲੋ।
<laughs> ਵੀ ਲਾਈ ਜਾਓ ਸੂਟੇ, ਲੈ ਚਾਚਾ ਆਂਹਦਾ ਵੀ ਵਿਆਹਾਂ ਸ਼ਾਦੀਆਂ 'ਚ ਵੀ ਧਰਦੇ ਨੇ ਹੁੱਕੇ ਹਰਿਆਣੇ 'ਚ, ਵੀ ਜਿਵੇਂ ਬਰਾਤ ਆਉਂਦੀ ਏ ਤੇ ਉਹਨਾਂ ਦੀ ਸੇਵਾ ਲਈ ਵੀ ਲਾਈ ਜਾਓ ਸੂਟੇ, ਹੈਂ?
ਹੋਟਲਾਂ ਤੇ ਚੱਲਦੇ ਨੇ।
ਹਾਂ, ਹੋਟਲਾਂ 'ਚ ਚੱਲਦੇ ਨੇ। ਠੀਕ ਐ। ਤੇ ਇਹ ਸੀ ਆਪਾਂ ਚਾਚੇ ਨਾਲ ਕਰਾਈ ਮੁਲਾਕਾਤ, ਤੇ ਉਹੀ ਗੱਲ ਐ ਵੀ ਇਹਨਾਂ ਦੀ ਵਿਰਾਸਤ ਐ ਪੁਰਾਣੀ, ਤੇ ਇਸ ਕਰਕੇ ਪਹਿਲਾਂ ਤੋਂ ਦਾਦੇ ਪੜਦਾਦਿਆਂ ਤੋਂ ਪੀਂਦੇ ਆਉਂਦੇ ਨੇ, ਤੇ ਇਸ ਕਰਕੇ ਚਾਚਾ ਵੀ ਲਾਈ ਜਾਂਦਾ ਸੂਟੇ। ਤੇ ਚਲੋ ਠੀਕ ਐ ਜੀ, ਫੇਰ ਮਿਲਾਂਗੇ ਨਵੇਂ ਵਲੌਗ 'ਚ। ਹੁਣ ਦਿਓ ਜੀ ਇਜਾਜ਼ਤ, ਧੰਨਵਾਦ ਜੀ।